ਆਇਓ ਥੱਲੇ ਕੋਈ ਚੀਜ਼ ਉੱਡ ਕੇ ਵੱਜ ਜੂਗੀ।
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new vlog. So ਅੱਜ ਦਾ ਜਿਹੜਾ ਵਲੌਗ ਆ, ਉਹ ਮੈਂ ਉਸ ਦਿਨ ਤੋਂ ਸਟਾਰਟ ਕਰਨ ਲੱਗੀ ਹਾਂ ਜਿਸ ਦਿਨ ਬਹੁਤ ਜ਼ਿਆਦਾ ਹਨੇਰੀ ਆਈ ਸੀਗੀ। ਇੱਕਦਮ ਜਿਹੜਾ ਆ, ਸਭ ਨੂੰ ਪਤਾ ਹੈ ਕਿ ਕਿੰਨੀ ਜ਼ਬਰਦਸਤ ਹਨੇਰੀ ਆਈ ਸੀਗੀ। ਮੈਂ ਵੀ ਗੁਰਦੁਆਰਾ ਸਾਹਿਬ ਗਈ ਸੀ, ਜਦੋਂ ਆਈ ਮੈਨੂੰ ਲੱਗਾ ਕਿ ਹਨੇਰੀ ਆ ਜਾਣੀ ਹੈ ਤੇ ਮੈਂ ਛੱਤ ਤੇ ਕੱਪੜੇ ਲਾਉਣ ਗਈ। ਉਸ ਟਾਈਮ ਮੈਂ ਕੁਝ ਰਿਕਾਰਡ ਨਹੀਂ ਕੀਤਾ ਸੀਗਾ, ਨਾ ਹੀ ਸੋਚਿਆ ਸੀਗਾ, ਬਟ ਇਹ ਨਹੀਂ ਦੇਖ ਸੋਚਿਆ ਸੀਗਾ ਕਿ ਇੰਨਾ ਜ਼ਬਰਦਸਤ ਤੂਫਾਨ ਜਿਹੜਾ ਆਏਗਾ। ਮੈਂ ਉਸ ਟਾਈਮ ਦੇ ਉੱਤੇ ਛੱਤ ਤੇ ਹੀ ਸੀਗੀ। ਫਿਰ ਮੈਂ ਆ ਥੱਲੇ ਆ ਕੇ ਥੋੜ੍ਹੀ ਜਿਹੀ ਵੀਡੀਓ ਰਿਕਾਰਡ ਕੀਤੀ ਤੇ ਹੁਣ ਜਿਹੜਾ ਆ ਉਹ ਟਾਈਮ ਜਿਹੜਾ ਨਿਕਲ ਗਿਆ ਸੀਗਾ, ਜ਼ਿਆਦਾ ਕਾਲਾਪਨ ਜਿਹੜਾ ਹਨੇਰਾ ਸੀ। ਤੇ ਉਸ ਤੋਂ ਬਾਅਦ ਅੱਧੇ ਕੁ ਘੰਟੇ ਬਾਅਦ ਮੈਂ ਫਿਰ ਛੱਤ ਤੇ ਆਈ ਸੀ ਤਾਂ ਉਦੋਂ ਥੋੜ੍ਹਾ ਜਿਹਾ ਚਾਨਣ ਜਿਹੜਾ ਹੋ ਗਿਆ ਸੀਗਾ। ਬਹੁਤ ਜ਼ਬਰਦਸਤ। ਮੈਂ ਉਸ ਟਾਈਮ ਦੇ ਉੱਤੇ ਛੱਤ ਤੇ ਖਲੋਤੀ ਹੋਈ ਸੀ। ਮੈਂ ਕਿਹਾ ਚਲੋ ਥੋੜ੍ਹੀ ਦੇਰ ਹਨਾ ਵੇਖ ਲੈਂਦੇ। ਮੈਨੂੰ ਐਵੇਂ ਲੱਗਾ ਸੀਗਾ ਕਿ ਮੀਂਹ ਆਏਗਾ, ਬਟ ਨਹੀਂ, ਕੁਝ ਹੀ ਸੈਕਿੰਡ ਦੇ ਵਿੱਚ ਇੱਕਦਮ ਹੀ ਹਨੇਰਾ ਹੋ ਗਿਆ ਸੀਗਾ। ਸੋ ਹੁਣ ਸਵੇਰ ਦਾ ਟਾਈਮ ਤੇ ਸਵੇਰੇ ਮੈਂ ਜਿਹੜਾ ਕੱਪੜੇ ਧੋਤੇ ਸੀਗੇ, ਕਿਉਂਕਿ ਰਾਤ ਬਾਰਿਸ਼ ਹੋਈ ਸੀ ਨਾ, ਸੋ ਸਾਰੀਆਂ ਚੀਜ਼ਾਂ ਹਾਲੇ ਗਿੱਲੀਆਂ ਹੀ ਸੀਗੀਆਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਤੇ ਮੈਨੂੰ ਆਦਤ ਆ ਕਿ ਮੈਂ ਜਦੋਂ ਵੀ ਇਸ ਤਰ੍ਹਾਂ ਬਾਰਿਸ਼ ਵਗੈਰਾ ਹੁੰਦੀ ਆ ਨਾ, ਤੇ ਮੈਨੂੰ ਛੱਤ ਦੇ ਉੱਤੇ ਆਉਣਾ ਜਿਹੜਾ ਬਹੁਤ ਪਸੰਦ ਆ, ਕਿਉਂਕਿ ਅਸੀਂ ਅੰਦਰ ਮਤਲਬ ਕਿ ਬਿਲਕੁਲ ਹੀ ਸਾਡਾ ਨਾ ਅਸੀਂ ਜਿੱਥੇ ਰਹਿੰਦੇ ਹਾਂ ਬਿਲਕੁਲ ਅੰਦਰ ਬਾਹਰ ਆ ਨਾ, ਤੇ ਕਈ ਵਾਰੀ ਸਾਨੂੰ ਬਾਹਰ ਦਾ ਬਿਲਕੁਲ ਵੀ ਪਤਾ ਨਹੀਂ ਲੱਗਦਾ ਕਿ ਬਾਹਰ ਦਾ ਵੈਦਰ ਕਿਹੋ ਜਿਹਾ ਆ, ਤੇ ਛੱਤ ਤੇ ਵੀ ਬਹੁਤ ਘੱਟ ਆਇਆ ਜਾਂਦਾ ਆ। ਪਰ ਅੱਜ ਮੈਂ ਸਵੇਰੇ ਸਵੇਰੇ ਕੱਪੜੇ ਧੋ ਲਏ ਸੀਗੇ ਤੇ ਮੈਂ ਸਵੇਰੇ ਕੋਈ ਸੱਤ ਕੁ ਵਜੇ ਦੇ ਕਰੀਬ ਜਿਹੜਾ ਛੱਤ ਤੇ ਆਈ ਸੀਗੀ ਤੇ ਸਾਡੇ ਜਿਹੜਾ ਆ ਉਹ ਮਤਲਬ ਕਿ ਸੂਰਜ ਚੜ੍ਹ ਰਿਹਾ ਸੀਗਾ ਤੇ ਮੈਂ ਥੋੜ੍ਹੀ ਦੇਰ ਜਿਹੜਾ ਆ ਉਹ ਸੂਰਜ ਦੇ ਸਾਹਮਣੇ ਖਲੋ ਗਈ। ਕਹਿੰਦੇ ਆ ਕਿ ਜਿਹੜੇ ਸਵੇਰ ਦੀਆਂ ਸੂਰਜ ਚੜ੍ਹਨ ਦੀਆਂ ਕਿਰਨਾਂ ਹੁੰਦੀਆਂ ਆ ਨਾ, ਉਹ ਜਦੋਂ ਸਾਡੇ ਸਰੀਰ ਤੇ ਪੈਂਦੀਆਂ ਨਾ ਤਾਂ ਉਹਨਾਂ ਦਾ ਸਾਨੂੰ ਬਹੁਤ ਹੀ ਫਾਇਦਾ ਹੁੰਦਾ ਆ। ਮੈਂ ਰੋਜ਼ ਨਹੀਂ ਇਸ ਤਰ੍ਹਾਂ ਆ ਕੇ ਖਲੋਂਦੀ ਹਾਂ, ਜਿਸ ਦਿਨ ਮੈਨੂੰ ਲੱਗੇ ਜਾਂ ਮੈਨੂੰ ਯਾਦ ਆ ਜਾਵੇ ਤਾਂ ਮੈਂ ਸਵੇਰੇ ਫਿਰ ਆ ਕੇ ਇੱਥੇ ਖਲੋ ਜਾਂਦੀ ਹਾਂ। ਸੋ ਹਨੇਰੀ ਇੰਨੀ ਜ਼ਬਰਦਸਤ ਸੀਗੀ ਤੇ ਇਹ ਸਾਰੀਆਂ ਜਿਹੜੀਆਂ ਲੱਕੜਾਂ ਸੀਗੀਆਂ, ਇਹ ਬਾਰੀਆਂ ਥੱਲੇ ਡਿੱਗ ਗਈਆਂ ਸੀਗੀਆਂ। ਬੜੀ ਜ਼ੋਰ ਦੀ ਆਵਾਜ਼ ਆਈ ਸੀ ਜਦੋਂ ਇਹ ਬਾਰੀਆਂ ਥੱਲੇ ਡਿੱਗੀਆਂ ਸੀਗੀਆਂ। ਮੌਸਮ ਜਿਹੜਾ ਬਹੁਤ ਹੀ ਜ਼ਿਆਦਾ ਸੁਹਾਵਣਾ ਆ ਤੇ ਮੈਂ ਥੋੜ੍ਹੀ ਦੇਰ ਜਿਹੜਾ ਆ ਉਹ ਇੱਥੇ ਇੰਜੋਏ ਕੀਤਾ। ਸਵੇਰੇ ਸਵੇਰ ਦੀ ਹਵਾ ਵੀ ਬੜੀ ਠੰਡੀ ਠੰਡੀ ਚੱਲ ਰਹੀ ਸੀਗੀ। ਫਿਰ ਮੈਂ ਥੱਲੇ ਆ ਕੇ ਜਿਹੜਾ ਆ ਉਹ ਕੱਪੜੇ ਸੁੱਕਣੇ ਪਾ ਦਿੱਤੇ। ਕੱਪੜੇ ਹਮੇਸ਼ਾ ਮੈਂ ਜਿਹੜਾ ਆ ਹੁਣ ਕਿਉਂਕਿ ਗਰਮੀਆਂ ਆ ਤੇ ਸ਼ੈੱਡ ਦੇ ਵਿੱਚ ਹੀ ਸੁੱਕਣੇ ਪਾ ਦਿੰਦੀ ਹਾਂ, ਚਾਹੇ ਧੁੱਪ ਹੋਵੇ ਚਾਹੇ ਬੱਦਲ ਹੋਵੇ, ਕਿਉਂਕਿ ਫਿਰ ਜਿਹੜਾ ਆ ਉਹ ਟੈਨਸ਼ਨ ਨਹੀਂ ਹੁੰਦੀ।
ਫਿਰ ਥੱਲੇ ਆ ਕੇ ਮੈਂ ਬਣਾਈ ਸੀਗੀ ਅੱਜ ਕੋਫਤਿਆਂ ਦੀ ਸਬਜ਼ੀ, ਘੀਏ ਦੇ ਕੋਫਤੇ। ਤੇ ਅੱਗੇ ਵੀ ਮੈਂ ਰੈਸਪੀ ਜਿਹੜੀ ਆਪਣੇ ਚੈਨਲ ਦੇ ਉੱਤੇ ਸ਼ੇਅਰ ਕੀਤੀ ਹੋਈ ਆ, ਸੋ ਮੈਂ ਫੁੱਲ ਜਿਹੜੀ ਰੈਸਪੀ ਉਹ ਸ਼ੇਅਰ ਨਹੀਂ ਕੀਤੀ। ਮੈਨੂੰ ਕੋਫਤੇ ਬਣਾਉਣੇ ਜਿਹੜੇ ਆ ਪਸੰਦ ਬਹੁਤ ਆ, ਬਟ ਮੈਂ ਖਾਂਦੀ ਬਹੁਤ ਘੱਟ ਆ। ਬਣਾਉਣੇ ਪਸੰਦ ਆ ਬਟ ਖਾਂਦੀ ਨਹੀਂ ਆ। ਕਈ ਸਬਜ਼ੀਆਂ ਇਹੋ ਜਿਹੀਆਂ ਆ ਜਿਹੜੀਆਂ ਬਣਾਉਣ ਦਾ ਮਜ਼ਾ ਆਉਂਦਾ ਆ, ਬਟ ਉਹਨਾਂ ਨੂੰ ਖਾਣ ਦਾ ਜਿਹੜਾ ਸਵਾਦ ਨਹੀਂ ਆਉਂਦਾ। ਇਹ ਨਹੀਂ ਕਿ ਸਬਜ਼ੀਆਂ ਸਵਾਦ ਨਹੀਂ ਬਣਦੀਆਂ, ਬਟ ਹਾਂ ਕੁਝ ਸਬਜ਼ੀਆਂ ਹੁੰਦੀਆਂ ਕਿ ਜਿਹੜੀਆਂ ਉਹ ਸਾਡੇ ਮੂੰਹ ਨੂੰ ਜਿਹੜਾ ਆ ਉਹਨਾਂ ਦਾ ਟੇਸਟ ਚੰਗਾ ਨਹੀਂ ਲੱਗਦਾ, ਬਾਕੀ ਤੇ ਸਾਰੇ ਬਹੁਤ ਹੀ ਸਵਾਦ ਨਾਲ ਖਾਂਦੇ ਆ। ਸੋ ਮੈਂ ਕਿਹਾ ਚਲੋ ਤੁਹਾਨੂੰ ਵੀ ਸ਼ੋਅ ਕਰ ਦਿੰਦੇ ਆ, ਦਿਖਾ ਦਿੰਦੇ ਆ ਕਿ ਅੱਜ ਮੈਂ ਜਿਹੜੀ ਆ ਉਹ ਕੋਫਤੇ ਦੀ ਸਬਜ਼ੀ ਬਣਾਈ ਸੀਗੀ। ਸੋ ਮੈਂ ਅੱਗੇ ਵੀ ਆਪਣੀ ਵੀਡੀਓ ਵਿੱਚ ਦੱਸਿਆ ਹੈ ਕਿ ਮੈਂ ਹਮੇਸ਼ਾ ਰੋਟੀ ਜਿਹੜੀ ਆ ਡਿਪ ਕਰਕੇ ਖਾਂਦੀ ਆ, ਕਿਉਂਕਿ ਕਹਿੰਦੇ ਆ ਕਿ ਜਿਨ੍ਹਾਂ ਦਾ ਲੀਵਰ ਫੈਟੀ ਆ ਨਾ, ਉਹਨਾਂ ਨੂੰ ਜਿਹੜਾ ਹਮੇਸ਼ਾ ਰੋਟੀ ਜਿਹੜੀ ਆ ਉਹ ਡਿਪ ਕਰਕੇ ਖਾਣਗੇ ਨਾ, ਤੇ ਉਹਨਾਂ ਦਾ ਜਿਹੜਾ ਉਹਨਾਂ ਦੀ ਜਿਹੜੀ ਥੋੜ੍ਹੀ ਪ੍ਰੋਬਲਮ ਆ ਉਹ ਜ਼ਿਆਦਾ ਨਹੀਂ ਮਤਲਬ ਕਿ ਮਹਿਸੂਸ ਹੁੰਦੀ। ਮਤਲਬ ਕਿ ਸੁੱਕੀ ਸਬਜ਼ੀ ਘੱਟ ਖਾਣੀ ਆ, ਤਰੀ ਵਾਲੀ ਸਬਜ਼ੀ ਜ਼ਿਆਦਾ ਖਾਣੀ ਆ, ਤੇ ਰੋਟੀ ਨੂੰ ਜਿਹੜਾ ਡਿਪ ਕਰਕੇ ਖਾਓਗੇ ਤੇ ਤੁਹਾਡਾ ਜਿਹੜਾ ਲੀਵਰ ਆ ਉਹਨੂੰ ਜ਼ਿਆਦਾ ਕੰਮ ਨਹੀਂ ਕਰਨਾ ਪੈਂਦਾ। ਸੋ ਇੱਧਰ ਆ ਗਏ ਆ, ਹੁਣ ਮੈਂ ਆਪਣਾ ਸਵੇਰ ਦਾ ਨਾਸ਼ਤਾ ਕਰਦੀ ਪਈ ਸੀਗੀ ਤੇ ਇੱਧਰ ਆ ਸਾਡੇ ਛੋਟੇ ਛੋਟੇ ਬਰਡਸ ਜੋ ਕਿ ਹੁਣੇ ਹੀ ਨਵੇਂ ਨਵੇਂ ਆਂਡਿਆਂ ਚੋਂ ਨਿਕਲੇ ਆ, ਤੇ ਇਹਨਾਂ ਨੂੰ ਜਿਹੜਾ ਆ ਉਹ ਹੈਂਡ ਫੀਡਿੰਗ ਦੇ ਉੱਤੇ ਲੈ ਕੇ ਆਏ ਆ। ਇਹ ਤਿੰਨ ਸੀਗੇ ਜਿਨ੍ਹਾਂ ਵਿੱਚੋਂ ਇੱਕ ਜਿਹੜਾ ਆ ਉਹ ਖਤਮ ਹੋ ਗਿਆ। ਇਹਨਾਂ ਦੀ ਮਾਂ ਨੇ ਇਹਨਾਂ ਨੂੰ ਬਹੁਤ ਖਵਾਇਆ ਸੀਗਾ, ਇੰਨਾ ਜ਼ਿਆਦਾ ਖਵਾਇਆ ਕਿ ਇੱਕ ਤੇ ਜ਼ਿਆਦਾ ਮੇਰਾ ਖਿਆਲ ਖਾਣ ਦੇ ਕਾਰਨ ਹੀ ਜਿਹੜਾ ਆ ਉਹ ਖਤਮ ਹੋ ਗਿਆ ਸੀਗਾ। ਸੋ ਅਸੀਂ ਫਿਰ ਜਿਹੜਾ ਇਹਨਾਂ ਨੂੰ ਬਾਹਰ ਕੱਢ ਲਿਆ, ਹੁਣ ਅਸੀਂ ਇਹਨਾਂ ਨੂੰ ਹੈਂਡ ਫੀਡਿੰਗ ਤੇ ਰੱਖਿਆ ਹੋਇਆ ਆ, ਤੇ ਜਦੋਂ ਤੱਕ ਇਹਨਾਂ ਦੇ ਪਰ ਨਹੀਂ ਆ ਜਾਂਦੇ ਓਨੀ ਦੇਰ ਅਸੀਂ ਇਹਨਾਂ ਨੂੰ ਇੱਕ ਟੋਕਰੀ ਵਿੱਚ ਰੱਖਾਂਗੇ, ਤੇ ਜਦੋਂ ਫਿਰ ਥੋੜ੍ਹੇ ਵੱਡੇ ਹੋ ਜਾਣਗੇ ਫਿਰ ਇਹਨਾਂ ਨੂੰ ਅਸੀਂ ਜਿਹੜਾ ਉਹ ਪਿੰਜਰੇ ਵਿੱਚ ਰੱਖ ਲਵਾਂਗੇ, ਤੇ ਫਿਰ ਇਹ ਆਪਣੇ ਆਪ ਜਿਹੜਾ ਆ ਉਹ ਖਾਣਾ ਵੀ ਸ਼ੁਰੂ ਕਰ ਦੇਣਗੇ।
People going against Muslims or Kashmiris, we don't want this. We want peace and only peace. Justice we ਚਾਹੀਏ। Of course we want justice. Of course the people that have done wrong with him should be punished. You are going to donate your blood to
ਸੋ ਹੁਣ ਵਾਰੀ ਆ ਗਈ ਆ ਸਫਾਈਆਂ ਦੀ, ਕਿਉਂਕਿ ਹਨੇਰੀ ਜਿਵੇਂ ਕਿ ਬਹੁਤ ਜ਼ਿਆਦਾ ਆਈ ਸੀ ਨਾ, ਤੇ ਸਾਰੇ ਪਾਸੇ ਘੱਟਾ ਘੱਟਾ ਹੀ ਹੋ ਜਾਂਦਾ ਆ। ਸਾਡੇ ਕਿਉਂਕਿ ਅੰਦਰ ਬਾਹਰ ਆ ਨਾ, ਫਿਰ ਵੀ ਕਾਫੀ ਬਚਾਅ ਹੋ ਜਾਂਦਾ ਹੈ, ਕਿਉਂਕਿ ਅਸੀਂ ਸਾਰੀਆਂ ਬਾਰੀਆਂ ਵਗੈਰਾ ਜਿਹੜੀਆਂ ਉਸੇ ਟਾਈਮ ਬੰਦ ਕਰ ਦਿੰਦੇ ਆ, ਤੇ ਅੰਦਰ ਜਿਹੜਾ ਘੱਟਾ ਬਹੁਤ ਘੱਟ ਆਉਂਦਾ ਆ। ਜਿਹੜੀਆਂ ਖੁੱਲ੍ਹੀਆਂ ਜਗ੍ਹਾ ਹੁੰਦੀਆਂ ਨਾ, ਉੱਥੇ ਤੇ ਬਹੁਤ ਜ਼ਿਆਦਾ ਜਿਹੜੀ ਮੁਸ਼ੱਕਤ ਕਰਨੀ ਪੈਂਦੀ ਆ ਲੇਡੀਜ਼ ਨੂੰ। ਸਵੇਰੇ ਉੱਠ ਕੇ ਸਾਰੀਆਂ ਚੀਜ਼ਾਂ ਹੀ ਜਿਹੜੀਆਂ ਉਹ ਘੱਟੇ ਘੱਟੇ ਨਾਲ ਭਰ ਜਾਂਦੀਆਂ ਆ। ਬਟ ਸਾਡੇ ਇਹ ਹੁੰਦਾ ਹੈ ਕਿ ਸਾਡੀਆਂ ਜਿਹੜੀਆਂ ਸਿਰਫ ਬਾਰੀਆਂ ਹੁੰਦੀਆਂ ਨਾ, ਉਹੀ ਘੱਟੇ ਨਾਲ ਭਰਦੀਆਂ ਆ। ਤੇ ਹੁਣ ਜਿਹੜਾ ਮੈਂ ਸੋਚਿਆ ਕਿ ਚਲੋ ਸਾਰਾ ਪਹਿਲਾਂ ਘੱਟਾ ਸਾਫ਼ ਕਰ ਲਈਏ ਤੇ ਫਿਰ ਜਿਹੜਾ ਆ ਉਹ ਅੱਗੇ ਦਾ ਜਿਹੜਾ ਕੰਮ ਆ ਉਹ ਕਰਾਂਗੇ। ਤੇ ਮੈਂ ਆਪਣੀ ਜਿਹੜੀ ਡੇਲੀ ਰੂਟੀਨ ਆ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਆ। ਸੋ ਇੱਧਰ ਜਿਹੜਾ ਬੱਦਲ ਆ ਹਾਲੇ ਵੀ ਉਵੇਂ ਹੀ ਆ, ਮੌਸਮ ਹਾਲੇ ਵੀ ਜਿਹੜਾ ਉਵੇਂ ਦਾ ਹੀ ਆ, ਸੁਹਾਵਣਾ ਜਿਹਾ ਹੀ ਆ। ਤੇ ਮਤਲਬ ਗਰਮੀ ਦੇ ਵਿੱਚ ਜਦੋਂ ਇਸ ਤਰ੍ਹਾਂ ਦਾ ਮੌਸਮ ਹੁੰਦਾ ਨਾ ਠੰਡਾ ਠੰਡਾ, ਤੇ ਜੋ ਸਕੂਨ ਮਿਲਦਾ ਆ ਨਾ, ਉਹਦਾ ਤੇ ਲੈਵਲ ਹੀ ਵੱਖਰਾ ਹੁੰਦਾ ਆ। ਸੋ ਹਾਲੇ ਹੋਰ ਮੌਸਮ ਵਿੱਚ ਜਦੋਂ ਬੱਦਲ ਹੁੰਦਾ ਨਾ ਸਰਦੀਆਂ ਵਿੱਚ ਜਾਂ ਉਦੋਂ ਇੰਨਾ ਵਧੀਆ ਨਹੀਂ ਲੱਗਦਾ ਜਿੰਨਾ ਗਰਮੀ ਦੇ ਵਿੱਚ ਜਦੋਂ ਮੌਸਮ ਠੰਡਾ ਹੋ ਜਾਂਦਾ ਨਾ, ਉਨਾ ਵਧੀਆ ਲੱਗਦਾ ਆ। ਸੋ ਇੱਧਰ ਜਿਹੜਾ ਕਿਚਨ ਦੇ ਵਿੱਚ ਥੋੜ੍ਹਾ ਜਿਹਾ ਖਲਾਰਾ ਪਿਆ ਹੋਇਆ ਆ, ਕਿਉਂਕਿ ਜਿਹੜੇ ਦਰਾਜ ਵਗੈਰਾ ਸੀ ਨਾ, ਉਹ ਥੋੜ੍ਹੇ ਜਿਹੇ ਖਰਾਬ ਹੋ ਗਏ ਸੀ ਤੇ ਉਹਨਾਂ ਦੀ ਹੋ ਰਹੀ ਆ ਰਿਪੇਅਰ। ਸੋ ਇਸ ਕਰਕੇ ਕਿਚਨ ਦੇ ਵਿੱਚ ਤੇ ਹਾਲੇ ਜਿਹੜਾ ਉਹ ਖਲਾਰਾ ਹੀ ਚੱਲ ਰਿਹਾ ਆ, ਜ਼ਿਆਦਾ ਕੰਮ ਨਹੀਂ ਆ। ਸਿਰਫ ਜਿਹੜੇ ਇਹਨਾਂ ਦੀ ਥੋੜ੍ਹੀ ਬਹੁਤੀ ਰਿਪੇਅਰ ਸੀਗੀ ਉਹ ਹੋਣ ਵਾਲੀ ਸੀਗੀ ਤੇ ਕਾਫੀ ਦੇਰ ਤੋਂ ਇਹ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਖਰਾਬ ਹੋ ਗਈਆਂ ਸੀ। ਵੈਸੇ ਵੀ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨਾ, ਉਹ ਟਾਈਮ ਪਾ ਕੇ ਖਰਾਬ ਹੋ ਹੀ ਜਾਂਦੀਆਂ ਆ। ਸੋ ਹੁਣ ਜਿਹੜੇ ਇਹ ਦਰਾਜ ਬਣੇ ਹੋਏ ਸੀਗੇ, ਇਹਨਾਂ ਨੂੰ ਕੋਈ ਤੇਰਾਂ ਤੋਂ ਚੌਦਾਂ ਸਾਲ ਹੋ ਗਏ ਆ ਤੇ ਤੇਰਾਂ ਚੌਦਾਂ ਸਾਲ ਬਾਅਦ ਜਿਹੜੀ ਇਹ ਥੋੜ੍ਹੀ ਬਹੁਤੀ ਰਿਪੇਅਰ ਆ ਉਹ ਮੰਗ ਰਹੀਆਂ ਸੀਗੀਆਂ। ਸੋ ਮੇਰਾ ਬੇਟਾ ਜਿਹੜਾ ਆ ਉਹ ਨਾਲ ਹੀ ਲੱਗਾ ਹੋਇਆ ਆ ਕੰਮ ਦੇ, ਤੇ ਇਹ ਵੀ ਮੇਰੇ ਬ੍ਰਦਰ ਹੀ ਆ। ਮੇਰਾ ਬ੍ਰਦਰ ਔਰ ਮੇਰਾ ਬੇਟਾ ਜਿਹੜੇ ਦੋਨੋਂ ਲੱਗੇ ਹੋਏ ਆ, ਕਜ਼ਨ ਬ੍ਰਦਰ ਆ, ਤੇ ਦੋਨੋਂ ਜਿਹੜੇ ਆ ਉਹ ਅੱਜ ਰਲ ਕੇ ਇਹ ਕੰਮ ਕਰ ਰਹੇ ਆ। ਤੇ ਮੈਂ ਇੱਧਰ ਰੱਖੀ ਹੋਈ ਆ ਚਾਹ ਬਣਨ ਵਾਸਤੇ, ਤੇ ਚਾਹ ਤੇ ਤੁਹਾਨੂੰ ਪਤਾ ਹੀ ਆ ਕੰਮ ਕਰਨ ਵਾਲਿਆਂ ਨੂੰ ਚਾਹ ਜਿਹੜੀ ਆ ਉਹ ਚਾਹੀਦੀ ਚਾਹੀਦੀ ਆ। ਸੋ ਚਾਹ ਦੇ ਨਾਲ ਮੈਂ ਸੈਂਡਵਿਚ ਵਗੈਰਾ ਵੀ ਬਣਾਏ ਸੀਗੇ ਬੱਚਿਆਂ ਵਾਸਤੇ, ਤੇ ਉਹਦੀ ਮੈਂ ਕਲਿੱਪ ਰਿਕਾਰਡ ਜਿਹੜੀ ਆ ਕੀਤੀ ਹੋਈ ਆ, ਤੁਹਾਡੇ ਨਾਲ ਮੈਂ ਨੈਕਸਟ ਵਲੌਗ ਵਿੱਚ ਸ਼ੇਅਰ ਕਰੂੰਗੀ। ਸੋ ਬਾਹਰ ਜਿਹੜਾ ਹੁਣ ਫਿਰ ਜਿਹੜੀ ਹਲਕੀ ਹਲਕੀ ਜਿਹੜੀ ਬਾਰਿਸ਼ ਆ ਉਹ ਹੋਣੀ ਸ਼ੁਰੂ ਹੋ ਗਈ ਆ, ਤੇ ਮੌਸਮ ਜਿਹੜਾ ਆ ਉਹ ਵਧੀਆ ਹੀ ਚੱਲ ਰਿਹਾ ਆ ਫਿਲਹਾਲ। ਤੇ ਸਟਾਰਟਿੰਗ ਵਿੱਚ ਬਹੁਤ ਗਰਮੀ ਹੋਈ ਸੀਗੀ, ਬਟ ਇਸ ਵਾਰ ਮੈਨੂੰ ਲੱਗਦਾ ਹੈ ਕਿ ਮੌਸਮ ਜਿਹੜਾ ਥੋੜ੍ਹਾ ਜਿਹਾ ਠੀਕ ਠੀਕ ਹੀ ਚੱਲ ਰਿਹਾ ਆ। ਸੋ ਅਸੀਂ ਤੇ ਇਸ ਵਾਰ ਜਿਹੜਾ ਏਸੀ ਆ ਉਹ ਵੀ ਬਹੁਤ ਲੇਟ ਲਗਾਇਆ ਆ। ਇੱਧਰ ਫਿਰ ਜਿਹੜਾ ਆ ਉਹ ਟਾਈਮ ਆ ਗਿਆ ਆ ਬਰਡਸ ਨੂੰ ਜਿਹੜਾ ਆ ਉਹ ਹੈਂਡ ਫੀਡਿੰਗ ਦੇਣ ਦਾ। ਇਹ ਦਿਨ ਦੇ ਵਿੱਚ ਤਿੰਨ ਚਾਰ ਵਾਰ ਜਿਹੜਾ ਉਹ ਹੈਂਡ ਫੀਡਿੰਗ ਦੇਣੀ ਪੈਂਦੀ ਆ, ਔਰ ਇਹਨਾਂ ਨੂੰ ਸੇਮ ਉਸ ਤਰ੍ਹਾਂ ਹੀ ਜਿਹੜਾ ਆ ਉਹ ਮਤਲਬ ਕਿ ਕਰਨਾ ਪੈਂਦਾ ਜਿਵੇਂ ਛੋਟੇ ਬੱਚੇ ਹੁੰਦੇ ਆ ਨਾ, ਸੇਮ ਉਵੇਂ ਹੀ ਦੋ ਦੋ ਘੰਟਿਆਂ ਬਾਅਦ ਜਾਂ ਚਾਰ ਚਾਰ ਘੰਟਿਆਂ ਬਾਅਦ ਇਸ ਤਰ੍ਹਾਂ ਹੀ ਦੇਣਾ ਪੈਂਦਾ ਆ। ਸੋ ਇਹ ਜਿਹੜਾ ਸਾਡੇ ਘਰ ਅੱਗੇ ਵੀ ਛੋਟੇ ਛੋਟੇ ਦੋ ਬਰਡਸ ਸੀਗੇ, ਜਿਨ੍ਹਾਂ ਦੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਨਹੀਂ ਕੀਤੀ। ਅੱਗੇ ਵੀ ਅਸੀਂ ਦੋ ਮਤਲਬ ਕਿ ਬਰਡਸ ਜਿਹੜੇ ਆ ਉਹ ਐਵੇਂ ਹੀ ਮਤਲਬ ਕਿ ਪਾਲੇ ਆ। ਇੱਕ ਦਾ ਨਾਮ ਐਲੈਕਸ ਆ ਔਰ ਇੱਕ ਦਾ ਨਾਮ ਚਿੱਕੀ ਆ। ਉਹ ਹੁਣ ਜਿਹੜੇ ਆ ਉਹ ਇੱਕ ਸਾਲ ਦੇ ਹੋ ਗਏ ਆ। ਸੋ ਹੁਣ ਆ ਸ਼ਾਮ ਦਾ ਟਾਈਮ, ਸ਼ਾਮ ਨੂੰ ਵੀ ਜਿਹੜਾ ਆ ਉਹ ਇਸ ਤਰ੍ਹਾਂ ਹੀ ਬੱਦਲ ਆ, ਤੇ ਹੁਣ ਜਿਹੜਾ ਆ ਉਹ ਸੂਰਜ ਜਿਹੜਾ ਆ ਉਹ ਢਲ ਰਿਹਾ ਆ, ਤੇ ਬਹੁਤ ਹੀ ਸੋਹਣਾ ਅੱਜ ਦਾ ਮੌਸਮ ਸੀਗਾ ਤੇ ਬਹੁਤ ਹੀ ਜਿਹੜਾ ਬਿਜ਼ੀ ਸ਼ਡਿਊਲ ਸੀਗਾ ਅੱਜ ਦਾ। ਸਾਰਾ ਦਿਨ ਜਿਹੜਾ ਉਹ ਕੰਮ ਵਿੱਚ ਨਿਕਲ ਗਿਆ। ਤੇ ਮੈਂ ਫਿਰ ਸ਼ਾਮ ਨੂੰ ਛੱਤ ਤੇ ਆ ਗਈ ਸੀ ਕਿਉਂਕਿ ਮੈਂ ਕੱਪੜੇ ਉਤਾਰਨੇ ਸੀ, ਤੇ ਛੋਟਾ ਛੋਟਾ ਜਿਹੜਾ ਮਤਲਬ ਕਿ ਛੋਟੀਆਂ ਛੋਟੀਆਂ ਬੂੰਦਾਂ ਜਿਹੜੀਆਂ ਉਹ ਪੈ ਰਹੀਆਂ ਸੀਗੀਆਂ। ਸੋ ਹੁਣ ਜਿਹੜਾ ਆ ਉਹ ਆਪਾਂ ਤੁਹਾਨੂੰ ਨੈਕਸਟ ਵਲੌਗ ਵਿੱਚ ਮਿਲਾਂਗੇ। I hope ਕਿ ਤੁਹਾਨੂੰ ਅੱਜ ਦਾ ਸਿੰਪਲ ਜਿਹਾ ਵਲੌਗ ਜਿਹੜਾ ਉਹ ਪਸੰਦ ਆਇਆ ਹੋਊਗਾ। ਸੋ ਮਿਲਦੇ ਆ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.